ਅੱਜ ਮੈਂ ਲੱਗੀ ਆ ਪਨੀਰ ਤੇ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣ, ਬਿਲਕੁਲ ਦੇਸੀ ਸਟਾਈਲ ਦੇ ਨਾਲ ਚੁੱਲ੍ਹੇ ਤੇ। ਇਸ ਵਾਸਤੇ ਆਪਾਂ ਲੈ ਰਹੇ ਹਾਂ ਦੇਸੀ ਘਿਓ, ਤੁਸੀਂ ਚਾਹੋ ਤਾਂ ਕੋਈ ਵੀ ਰਿਫਾਈਨਡ ਆਇਲ ਜਾਂ ਤੇਲ ਕੋਈ ਵੀ ਲੈ ਸਕਦੇ ਹੋ। ਤੇ ਅਦਰਕ ਨੂੰ ਜਿਹੜਾ ਮੋਟਾ ਮੋਟਾ ਕੱਟ ਕੇ ਹਲਕਾ ਰੋਸਟ ਕਰ ਲਵਾਂਗੇ। ਇਹਦੇ ਨਾਲ ਹੀ ਆਪਾਂ ਜਿਹੜੇ ਪਿਆਜ਼ ਆ, ਇਹਨਾਂ ਨੂੰ ਵੀ ਹਲਕਾ ਜਿਹਾ ਜਿਹੜਾ ਉਹ ਭੁੰਨ ਲੈਣਾ ਵਾ, ਤੇ ਬਾਅਦ ਵਿੱਚ ਇਹਨਾਂ ਸਾਰੇ ਮਸਾਲੇ ਨੂੰ ਆਪਾਂ ਜਿਹੜਾ ਮਿਕਸੀ ਦੇ ਵਿੱਚ ਵਾ ਉਹ ਗ੍ਰਾਈਂਡ ਕਰ ਲੈਣਾ। ਤੁੜਕਾ ਆਪਣਾ ਭੁੱਜਦੇ ਨੂੰ ਦੋ ਤਿੰਨ ਮਿੰਟ ਹੋ ਗਏ ਆ। ਦੋ ਤਿੰਨ ਮਿੰਟ ਆਪਾਂ ਇਹਨੂੰ ਹੋਰ ਭੁੰਨਾਂਗੇ, ਹਲਕਾ ਜਿਹਾ ਬਰਾਊਨ ਕਰਾਂਗੇ ਤੇ ਉਸ ਤੋਂ ਬਾਅਦ ਇਹਨੂੰ ਐਂਡ ਕਰ ਲੈਣਾ। ਬਰਾਊਨ ਹੋ ਗਿਆ ਆ ਤੇ ਹੁਣ ਇਹਨੂੰ ਆਪਾਂ ਜਿਹੜਾ ਵਾ ਛਾਨਣੀ ਦੇ ਵਿੱਚ ਕੱਢ ਲਵਾਂਗੇ, ਤਾਂ ਕਿ ਜਿਹੜਾ ਵਾਧੂ ਤੇਲ ਆ ਉਹ ਜਿਹੜਾ ਉਹ ਸਾਰਾ ਨਿਕਲ ਜਾਵੇ। ਇਸੇ ਕੜਾਹੀ ਦੇ ਵਿੱਚ ਆਪਾਂ ਜਿਹੜੀ ਸ਼ਿਮਲਾ ਮਿਰਚ ਆ ਉਹਨੂੰ ਵੀ ਹਲਕੀ ਜਿਹੀ ਰੋਸਟ ਕਰ ਲੈਣਾ ਵਾ। ਤੁੜਕਾ ਆਪਾਂ ਸਾਰਾ ਕੱਢ ਲਿਆ। ਇਸੇ ਤੇਲ ਦੇ ਵਿੱਚ ਮੈਂ ਸ਼ਿਮਲਾ ਮਿਰਚ ਜਿਹੜੀ ਹਲਕੀ ਜਿਹੀ ਰੋਸਟ ਕਰ ਲੈਣੀ ਆ। ਤੁੜਕਾ ਜਿਹੜਾ ਵਾ ਆਪਾਂ ਉਹਨੂੰ ਗ੍ਰਾਈਂਡ ਕਰ ਲੈਣ ਲੱਗੇ ਆ, ਬਿਲਕੁਲ ਬਰੀਕ ਆਪਾਂ ਇਹਨੂੰ ਗ੍ਰਾਈਂਡ ਕਰ ਲੈਣਾ। ਮਿਰਚ ਭੁੱਜ ਚੁੱਕੀ ਆ ਤੇ ਇਹਨੂੰ ਮੈਂ ਹੁਣ ਕੱਢ ਲੈਣ ਲੱਗੀ ਆ। ਤੇ ਇਸੇ ਤੇਲ ਦੇ ਵਿੱਚ ਹੀ ਜਿਹੜਾ ਆਪਾਂ ਤੁੜਕਾ ਭੁੰਨਿਆ, ਗ੍ਰਾਈਂਡ ਕੀਤਾ ਸੀਗਾ, ਉਹਨੂੰ ਦੁਬਾਰਾ ਤੋਂ ਆਪਾਂ ਜਿਹੜਾ ਵਾ ਭੁੰਨ ਲਵਾਂਗੇ ਇੱਕ ਵਾਰੀ, ਤੇ ਟਮਾਟਰ ਵੀ ਇਹਦੇ ਵਿੱਚ ਪਾ ਦਾਂਗੇ। ਤੁੜਕਾ ਮੈਂ ਗ੍ਰਾਈਂਡ ਕਰ ਲਿਆਂਦਾ ਬਿਲਕੁਲ ਬਰੀਕ, ਇਹਨੂੰ ਆਪਾਂ ਹਲਕਾ ਜਿਹਾ ਦੁਬਾਰਾ ਰੋਸਟ ਕਰ ਲਵਾਂਗੇ। ਆਪਣਾ ਭੁੱਜ ਗਿਆ ਆ ਤੇ ਇਹਦੇ ਵਿੱਚ ਹੁਣ ਮੈਂ ਟਮਾਟਰ ਤੇ ਜਿਹੜੀ ਹਰੀ ਮਿਰਚ ਆ ਉਹ ਬਰੀਕ ਬਰੀਕ ਪੀਸ ਲਈ ਆ ਤੇ ਇਹਨੂੰ ਵੀ ਆਪਾਂ ਪਾ ਦਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਕਿ ਜਿਹੜਾ ਵਾ ਆਪਣਾ ਟਮਾਟਰ ਦਾ ਕਲਰ ਵਾ ਉਹ ਛੱਡ ਦੇਵੇ ਟਮਾਟਰ, ਜਿਹੜਾ ਸਬਜ਼ੀ ਦਾ ਕਲਰ ਆ ਉਹ ਜ਼ਿਆਦਾ ਵਧੀਆ ਆਊਗਾ। ਇਹ ਆਪਾਂ ਕੁਝ ਸੁੱਕੇ ਮਸਾਲੇ ਲੈ ਲਏ ਆ, ਜੀਰਾ, ਧਨੀਆ, ਕਾਲੀ ਮਿਰਚ ਜਿਹੜੀ ਆ ਇਹਨੂੰ ਆਪਾਂ ਗ੍ਰਾਈਂਡ ਕਰਕੇ ਪਾਵਾਂਗੇ, ਹਲਦੀ, ਦੇਗੀ ਮਿਰਚ, ਕਲੌਂਜੀ, ਨਮਕ, ਇਹ ਜਿਹੜਾ ਵਾ ਆਪਾਂ ਤੁੜਕੇ ਦੇ ਵਿੱਚ ਹੀ ਪਾ ਦਾਂਗੇ। ਹਲਦੀ ਤੁਸੀਂ ਆਪਣੇ ਟੇਸਟ ਮੁਤਾਬਕ ਪਾ ਸਕਦੇ ਹੋ, ਦੇਗੀ ਮਿਰਚ, ਕਲੌਂਜੀ ਸੀਡ, ਨਮਕ।
ਤੜਕਾ ਆਪਾਂ ਨੂੰ ਭੁੰਨਦਿਆਂ ਨੂੰ ਚਾਰ ਪੰਜ ਮਿੰਟ ਹੋ ਗਏ ਆ ਤੇ ਇਹਨੇ ਜਿਹੜਾ ਘਿਓ ਆ ਉਹ ਛੱਡ ਦਿੱਤਾ ਵਾ। ਅੱਜ ਥੋੜਾ ਨਾ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ, ਇਸ ਕਰਕੇ ਹੋ ਸਕਦਾ ਵੀਡੀਓ ਥੋੜੀ ਵਧੀਆ ਨਾ ਆਵੇ। ਤੇ ਹੁਣ ਇਹਦੇ ਨਾਲ ਹੀ ਆਪਾਂ ਜਿਹੜੀ ਸ਼ਿਮਲਾ ਮਿਰਚ ਭੁੰਨੀ ਸੀਗੀ ਉਹ ਪਾ ਦਾਂਗੇ। ਤੁਸੀਂ ਚਾਹੋ ਤੇ ਇਹਦੇ ਵਿੱਚ ਥੋੜਾ ਜਿਹਾ ਜਿਹੜਾ ਦਹੀਂ ਆ ਉਹ ਵੀ ਪਾ ਸਕਦੇ ਹੋ, ਜਾਂ ਤੁਸੀਂ ਕਰੀਮ ਪਾ ਸਕਦੇ ਹੋ, ਪਰ ਮੇਰੇ ਕੋਲ ਅੱਜ ਕਰੀਮ ਹੈ ਨਹੀਂ ਗੀ, ਇਸ ਕਰਕੇ ਮੈਂ ਜਿਹੜਾ ਵਾ ਦੋ ਚਮਚ ਵੱਡੇ ਮਿਲਕ ਪਾਊਡਰ ਦੇ ਪਾ ਰਹੀ ਹਾਂ। ਇਹਦੇ ਨਾਲ ਜਿਹੜਾ ਟੇਸਟ ਆ ਸਬਜ਼ੀ ਦਾ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ। ਮਿਲਕ ਪਾਊਡਰ ਪਾ ਕੇ ਆਪਾਂ ਇਹਨੂੰ ਭੁੰਨਣਾ ਨਹੀਂ ਆ ਜ਼ਿਆਦਾ। ਤੇ ਹੁਣ ਆਪਾਂ ਜਿਹੜਾ ਪਾਣੀ ਪਾ ਦਾਂਗੇ। ਤੇ ਤੁਸੀਂ ਚਾਹੋ ਤਾਂ ਪਨੀਰ ਜਿਹੜਾ ਵਾ ਤਲ ਕੇ ਵੀ ਪਾ ਸਕਦੇ ਹੋ, ਪਰ ਮੈਂ ਜਦੋਂ ਸਬਜ਼ੀ ਬਣ ਗਈ ਪਨੀਰ ਬਾਅਦ ਵਿੱਚ ਪਾਣਾ ਆ। ਇਹਨੂੰ ਆਪਾਂ ਹੁਣ ਜਿਹੜਾ ਪੰਜ ਸੱਤ ਦਸ ਮਿੰਟ ਤੱਕ ਸਬਜ਼ੀ ਨੂੰ ਰਿੱਝਣ ਦੇਵਾਂਗੇ, ਉਸ ਤੋਂ ਬਾਅਦ ਆਪਾਂ ਪਨੀਰ ਪਾਵਾਂਗੇ। ਸਬਜ਼ੀ ਬਣਾ ਕੇ ਆਪਾਂ ਤਿਆਰ ਕਰ ਲਈ ਆ। ਇਹਦੇ ਵਾਸਤੇ ਜਿਹੜੇ ਆਪਾਂ ਮਸਾਲੇ ਸੀਗੇ ਉਹ ਭੁੰਨ ਲਏ ਆ, ਤੇ ਇੱਕ ਗਰਮ ਮਸਾਲਾ ਲੈ ਲਿਆ ਵਾ ਤੇ ਇੱਕ ਕਿਚਨ ਕਿੰਗ ਮਸਾਲਾ ਲੈ ਲਿਆ। ਇਹ ਸਾਰੇ ਆਪਾਂ ਪਾ ਦਾਂਗੇ। ਤੇ ਪਨੀਰ ਆਪਣਾ ਇਸ ਤਰ੍ਹਾਂ ਛੋਟਾ ਛੋਟਾ ਆਪਾਂ ਕੱਟ ਲਿਆ ਵਾ। ਤੁਸੀਂ ਚਾਹੋ ਤਾਂ ਇਹਨੂੰ ਤਲ ਕੇ ਵੀ ਪਾ ਸਕਦੇ ਹੋ, ਪਰ ਮੈਂ ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਹੀ ਪਾ ਰਹੀ ਹਾਂ ਕੱਚਾ ਹੀ। ਸਬਜ਼ੀ ਬਣਾ ਕੇ ਆਪਣੀ ਬਿਲਕੁਲ ਤਿਆਰ ਹੋ ਗਈ ਆ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਸਬਜ਼ੀ ਬਣਾ ਸਕਦੇ ਹੋ, ਬਿਲਕੁਲ ਸਿੰਪਲ ਤਰੀਕੇ ਨਾਲ ਬਹੁਤ ਵਧੀਆ ਸਬਜ਼ੀ ਬਣਦੀ ਆ। ਤੁਸੀਂ ਵੀ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਤੁਸੀਂ ਸਾਡੇ ਚੈਨਲ ਤੇ ਆਏ, ਸਾਡੀ ਵੀਡੀਓ ਦੇਖੀ, ਆਪਣਾ ਕੀਮਤੀ ਸਮੇਂ ਸਾਨੂੰ ਦਿੱਤਾ, ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।